ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ SHO ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਉਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਉਹਦੇ ਜਦੋਂ ਸਾਨੂੰ ਗਾਂਹ ਡਿਟੇਲ 'ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ, .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ
ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਤਰ੍ਹਾਂ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ, .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ।
ਤੇ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ। ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ। ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ। .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ। ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸਰ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਤੇ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ 'ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ। ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ। ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ। .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ। ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸਰ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਤੇ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸ ਹੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ, .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸਰ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ। ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ। ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ। .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ। ਬਾਕੀ ਹੁਣ ਇਹਨਾਂ ਤੋਂ ਡਿਟੇਲ ਚ ਪੁੱਛਗਿੱਛ ਕਰਾਂਗੇ। ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੀ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ। ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ। ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ। .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ। ਬਾਕੀ ਹੁਣ ਇਹਨਾਂ ਤੋਂ ਡਿਟੇਲ ਚ ਪੁੱਛਗਿੱਛ ਕਰਾਂਗੇ। ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ
ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ। ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ। ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ। .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ। ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ। ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ।
ਤੇ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSP D Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸ ਹੀ ਨਹੀਂ ਹੈ, .32 ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਤੇ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਕਿਤੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਤਰ੍ਹਾਂ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ?
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, Punjab ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ, ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ Punjab ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉੱਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ DSP D, DSP sub division Rajan, DSPD Satish, incharge CIA ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ .32 ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦਾ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ ਮਲੇਰਕੋਟਲੇ ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ, ਆਲਰੇਡੀ ਉਹਦੇ ਤੇ।